ਸਿਮਰਨ ਇੱਕ ਆਤਮਾ ਦਾ ਸਫ਼ਰ ਹੈ, ਆਤਮਾ ਦੀ ਯਾਤਰਾ ਹੈ, ਜਿਸ ਦੇ ਨਾਲ ਜਿਹੜਾ ਅਸਥੂਲ ਮਨ ਹੈ ਇਹ ਸੂਖਮ ਮੰਡਲਾਂ ਦੇ ਵਿੱਚ ਵਿਚਰਦਾ। ਜਿਵੇਂ ਪੰਛੀ ਆਕਾਸ਼ ਵਿੱਚ ਆਪਣੇ ਖੰਭਾਂ ਦੇ ਨਾਲ ਆਨੰਦ ਮਾਣਦਾ, ਇਸੇ ਤਰ੍ਹਾਂ khalsa ਜੀ ਉਹ ਸਿਮਰਨ ਦੁਆਰਾ ਜਿਹੜੀ ਪਰਮਾਤਮਾ ਦੇ ਨਾਲ ਵਿਛੜੀ ਹੋਈ ਆਤਮਾ ਹੈ, ਮੁੜ ਪਰਮਾਤਮਾ ਦੇ ਨਾਲ ਜੁੜ ਕਰਕੇ ਜੀਵਨ ਮੁਕਤੀ ਦਾ ਆਨੰਦ ਮਾਣਦੀ। ਜਿਵੇਂ ਸਰੀਰ ਲਈ ਭੋਜਨ ਜ਼ਰੂਰੀ ਜ਼ਰੂਰੀ ਹੈ, ਇਸੇ ਤਰ੍ਹਾਂ ਸਿਮਰਨ ਆਤਮਾ ਲਈ ਜ਼ਰੂਰੀ ਹੈ। ਜਿਵੇਂ ਭੋਜਨ ਸਰੀਰ ਨੂੰ ਮਜ਼ਬੂਤ ਬਲਵਾਨ ਬਣਾਉਂਦਾ, ਇਸੇ ਤਰ੍ਹਾਂ ਜਿਹੜਾ ਸਿਮਰਨ ਹੈ ਇਹ ਆਤਮਾ ਨੂੰ ਬਲਵਾਨ ਬਣਾਉਂਦਾ। ਜਿਸ ਵੇਲੇ ਪੰਜ ਪਿਆਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਜੇ ਨਿਵਾਜੇ ਜਿਸ ਵੇਲੇ ਅੰਮ੍ਰਿਤ ਸੰਚਾਰ ਵੇਲੇ ਗੁਰਮੰਤਰ ਤੇ ਮੂਲ ਮੰਤਰ ਦ੍ਰਿੜਾਉਂਦੇ ਹਨ, ਉਸ ਵੇਲੇ ਖਾਸ ਹਿਦਾਇਤ ਕੀਤੀ ਜਾਂਦੀ ਕਿ khalsa ਜੀਓ, ਗੁਰਮੰਤਰ ਤੇ ਮੂਲ ਮੰਤਰ ਦਾ ਵੱਧ ਤੋਂ ਵੱਧ ਅਭਿਆਸ ਕਰਨਾ, ਵੱਧ ਤੋਂ ਵੱਧ ਚੌਵੀ ਘੰਟੇ। ਫਿਰ ਇੱਕ ਹੋਰ ਬਣਾਇਆ ਕਿ ਘੱਟ ਤੋਂ ਘੱਟ ਢਾਈ ਘੰਟੇ ਤੇ ਜ਼ਰੂਰ ਭਜਨ ਕਰਨਾ। ਜਿਨ੍ਹਾਂ ਦੇ ਕੋਲ ਦਾਸ ਵਿੱਦਿਆ ਪੜ੍ਹਦਾ ਰਿਹਾ, ਵਿੱਦਿਆ ਦਾਤੇ ਗਿਆਨੀ ਜਗਜੀਤ ਸਿੰਘ ਜੀ, ਉਹ ਦਾਸ ਨੂੰ ਆਦਿ ਮਹਾਰਾਜ, ਦਸਮ ਮਹਾਰਾਜ ਤੇ ਗੁਰਪ੍ਰਤਾਪ ਸੂਰਜ ਤੇ ਹੋਰ ਛੇ ਸ਼ਾਸਤਰਾਂ ਵਿੱਚੋਂ ਤਰਕ ਸ਼ਾਸਤਰ ਤੇ ਉਪਨਿਸ਼ਦ ਵੀ ਪੜ੍ਹਾਏ ਹਨ। ਤੇ ਭਜਨ ਬਹੁਤ ਕਰਦੇ ਸੀ, ਉਹ ਸਿਮਰਨ ਕਰਦੇ ਸੀ, ਆਪਣੇ ਆਪ ਗੁਜ਼ਾਰਾ ਕਰਦੇ ਸੀ, ਰੌਲ ਕਰਦੇ ਸੀ ਤੇ ਵਿੱਦਿਆ ਵੀ ਪੜ੍ਹਦੇ ਸੀ, ਨਾਲ ਭਜਨ ਕਰਦੇ ਸੀ। ਤੇ ਦਾਸ ਦੀ ਨੇ ਦਾਸ ਨੇ ਇੱਕ ਦਿਨ ਪੁੱਛਿਆ, ਮਹਾਰਾਜ ਆਪ ਜੀ ਇੰਨਾ ਭਜਨ ਕਰਦੇ ਹੋ, ਇੰਨਾ ਸਿਮਰਨ ਕਰਦੇ? ਉਹ ਹੱਸ ਪਏ, ਕਹਿਣ ਲੱਗੇ, ਨਹੀਂ ਯਾਰੋ, ਜਿਨ੍ਹਾਂ ਦੇ ਕੋਲ ਅਸੀਂ ਪੜ੍ਹਦੇ ਰਹੇ ਨਾ, ਜਿਨ੍ਹਾਂ ਤੋਂ ਅਸੀਂ ਵਿੱਦਿਆ ਲਈ, ਉਹਨਾਂ ਦਾ ਘਰ ਇੱਥੇ ਲਾਗੇ ਹੀ ਸੀ, ਉਹ ਉਸ ਵੇਲੇ ਤੇ ਪੂਰੇ ਹੋ ਗਏ ਸੀ। ਫਿਰ ਉਹਨਾਂ ਨੇ ਦੱਸਿਆ ਉਹਨਾਂ ਦਾ ਨੇਮ। ਇੱਥੇ ਸ਼ਹਿਰ ਦੇ ਵਿੱਚ ਮੋਂਡਾ ਹੈਗਾ, ਉਹਦੇ ਵਿੱਚ ਉਹਨਾਂ ਦਾ ਘਰ ਸੀ। ਕਹਿਣ ਲੱਗੇ ਕੁਲਵੰਤ ਸਿੰਘ, ਤਿੰਨ ਵਜੇ ਉਹਨਾਂ ਨੇ ਉੱਠ ਜਾਣਾ ਸਵੇਰੇ। ਜਿਸ ਵੇਲੇ ਤਖਤ ਸਾਹਿਬ ਦਾ ਨਗਾਰਾ ਵੱਜਦਾ ਸੀ ਨਾ, ਪਹਿਲੀ ਚੋਟ ਜਿਸ ਵੇਲੇ ਨਗਾਰੇ ਤੇ ਲੱਗਦੀ ਸੀ, ਉਹਨਾਂ ਨੇ ਆਸਣ ਤੇ ਬਹਿ ਜਾਣਾ। ਤਿੰਨ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਭਜਨ ਕਰਨਾ ਉਹਨਾਂ ਦਾ ਰੋਜ਼ ਦਾ ਨਿਯਮ ਸੀ। ਤਿੰਨ ਵਜੇ ਤੋਂ ਬਾਰਾਂ ਵਜੇ ਤੱਕ ਕਿੰਨੇ ਘੰਟੇ ਬਣ ਜਾਂਦੇ khalsa ਜੀ? ਉਹ ਨੌ ਘੰਟੇ ਉਹਨਾਂ ਨੇ ਰੋਜ਼ ਭਜਨ ਕਰਨਾ। ਤੇ ਉਹਨਾਂ ਨੂੰ ਇੱਕ ਦਿਨ ਪੁੱਛਿਆ, ਤੁਸੀਂ ਬਾਰਾਂ ਵਜੇ ਤੱਕ ਕਿਉਂ ਭਜਨ ਕਰਦੇ? ਤੇ ਉਹ ਹਿੰਦੂ ਮਤ ਦੇ ਸੀ। ਉਹ ਕਹਿਣ ਲੱਗੇ, ਜੋ ਠਾਕੁਰ ਦੁਆਰਾ ਹੈ, ਮਹਾਰਾਜ ਦੇ ਸਥਾਨ ਨੂੰ ਕਹਿੰਦੇ ਸੀ, ਉਹਦੇ ਕਿਵਾੜ ਤਿੰਨ ਵਜੇ ਖੁੱਲਦੇ ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ ਲੰਗਰ ਛਕ ਕੇ ਬਾਰਾਂ ਵਜੇ ਆਰਾਮ ਕਰਦੇ। ਬਾਰਾਂ ਵਜੇ ਉਸ ਸਥਾਨ ਦੇ ਕਿਵਾੜ ਬੰਦ ਹੋ ਜਾਂਦੇ ਹਨ। ਤੇ ਕਹਿਣ ਲੱਗੇ, ਅਸੀਂ ਜਿਸ ਵੇਲੇ ਉਥੋਂ ਦੇ ਕਿਵਾੜ ਬੰਦ ਹੁੰਦੇ, ਉਸ ਵੇਲੇ ਅਸੀਂ ਭਜਨ ਦੀ ਸਮਾਪਤੀ ਕਰਦੇ ਤੇ ਚੌਂਕੜੇ ਤੇ ਬੈਠ ਕੇ ਭਜਨ ਕਰਦੇ ਸੀ। ਇੱਕ ਤੇ ਇੱਕ ਦਿਨ ਦਾ ਨਿਯਮ ਨਹੀਂ khalsa ਜੀਓ, ਜਿੰਨੀ ਉਮਰ ਸੀ ਉਹਨਾਂ ਦੀ, ਉਹਨਾਂ ਨੇ ਸਾਰੀ ਉਮਰ ਇਸ ਤਰ੍ਹਾਂ ਨਿਭਾਈ। ਸਾਡੇ ਵਿਦਿਆ ਗੁਰੂ ਕਹਿੰਦੇ ਸੀ, ਜਿਸ ਵੇਲੇ ਅਸੀਂ ਉਹਨਾਂ ਦੇ ਘਰ ਵਿੱਚ ਜਾਂਦੇ ਸੀ ਨਾ, ਉਹਨਾਂ ਦਾ ਇੰਨਾ ਆਭਾ ਮੰਡਲ ਸੀ ਉਸ ਏਰੀਏ ਦਾ, ਜਿਸ ਘਰ ਵਿੱਚ ਰਹਿੰਦੇ ਸੀ, ਉੱਥੋਂ ਹੀ ਭਜਨ ਸ਼ੁਰੂ ਹੋ ਜਾਂਦਾ ਸੀ, ਜਿਹੜਾ ਵੀ ਜਾਂਦਾ ਸੀ। ਇੰਨਾ ਉਹਨਾਂ ਦਾ ਬੰਦਗੀ ਦਾ ਪ੍ਰਤਾਪ ਸੀ। ਤੇ ਹੁਣ ਪਿਛਲੇ ਦਿਨੀ ਮਹਾਂਪੁਰਸ਼ ਆਏ ਸੀ ਬਾਬੇ ਪਾਲ ਸਿੰਘ ਜੀ ਮੰਮਣਕਿਆਂ ਵਾਲੇ, ਜਿਹੜੇ ਇੱਕ ਮਹੀਨਾ ਇਸ ਸਥਾਨ ਤੇ ਰਹਿ ਕੇ ਗਏ। ਬੰਦਗੀ ਵਾਲੀ ਰੂਹ, ਸਿਮਰਨ ਵਾਲੀ, ਹੁਣ ਪੂਰੇ ਹੋ ਗਏ। ਤੇ ਦਾਸ ਉਸ ਵੇਲੇ ਮੀਤ ਗ੍ਰੰਥੀ ਸੀ ਤੇ ਆਪਣੇ ਵਿਦਿਆ ਦਾਤੇ ਕੋਲ ਠਹਿਰੇ ਸੀ, ਗਿਆਨੀ ਹਰਦੀਪ ਸਿੰਘ ਜੀ ਦੇ ਕੋਲ। ਤੇ ਮੈਂ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਬੇਨਤੀ ਕੀਤੀ, ਮਹਾਰਾਜ ਆਪ ਜੀ ਭਜਨ ਕਰਦੇ, ਸਿਮਰਨ ਕਰਦੇ ਹੋ, ਨਾਮ ਜਪਦੇ ਹੋ, ਸਾਡੇ ਤੇ ਵੀ ਕਿਰਪਾ ਕਰੋ। ਹੱਸ ਕੇ ਕਹਿਣ ਲੱਗੇ, ਜੇ ਕਿਰਪਾ ਕਰੀਏ ਤੇ ਤੂੰ ਝੱਲੇਗਾ? ਮੈਂ ਕਿਹਾ, ਮਹਾਰਾਜ ਜੇ ਆਪ ਜੀ ਤਾਕਤ ਦਿਓ ਤੇ। ਕਹਿਣ ਲੱਗੇ, ਵੇਖ ਕੁਲਵੰਤ ਸਿਆਂ, ਚੌਵੀ ਘੰਟੇ ਵਿੱਚੋਂ ਘੱਟ ਤੋਂ ਘੱਟ ਬਾਰਾਂ ਘੰਟੇ ਭਜਨ ਕਰਨਾ ਚਾਹੀਦਾ, ਘੱਟ ਤੋਂ ਘੱਟ ਬਾਰਾਂ ਘੰਟੇ ਸਿਮਰਨ ਬੰਦਗੀ ਕਰਨੀ, ਬਾਰਾਂ ਘੰਟੇ ਸੰਸਾਰ ਦੇ ਕੰਮ ਕਰਨੇ। ਬੋਲਣ ਤੋਂ ਮਤਲਬ ਕਿ ਇਹੋ ਜਿਹੇ ਤਕੜੇ ਮਹਾਂਪੁਰਸ਼ ਹੋਏ ਹਨ ਜਿਨ੍ਹਾਂ ਨੇ ਸਾਰੀ ਸਾਰੀ ਉਮਰ ਨੇਮ ਨਿਭਾ ਦਿੱਤਾ ਬੰਦਗੀ ਕਰਨ ਦਾ। ਕਈ ਤੇ ਕਰਦੇ ਨਾ ਇੱਕ ਦਿਨ, ਦੋ ਦਿਨ, ਤਿੰਨ ਦਿਨ, ਮਹੀਨਾ, ਸਾਲ, ਬਾਅਦ ਚ ਸਭ ਛਾਈ ਮਾਈ ਹੋ ਜਾਂਦਾ, ਫਿਰ ਪਤਾ ਨਹੀਂ ਲੱਗਦਾ। ਫਿਰ ਉਹਨਾਂ ਨੂੰ ਪੁੱਛੇ ਤੇ ਕਹਿੰਦੇ ਮਹਾਰਾਜ ਹੁਣ ਤੇ japjisahib ਵੀ ਨਹੀਂ ਪੜ੍ਹਦੇ ਅਸੀਂ। ਪਰ ਜਿਨ੍ਹਾਂ ਨੇ ਬੰਦਗੀ ਕਰਕੇ ਆਪਣੀ ਸਾਰੀ ਉਮਰ ਭਜਨ ਕੀਤਾ, ਸਿਮਰਨ ਕੀਤਾ, ਨਾਮ ਜਪਿਆ, ਉਹਨਾਂ ਨੂੰ ਤੇ ਕਿਹਾ ਭਾਈ ਸੰਤੋਖ ਸਿੰਘ ਜੀ ਨੇ, ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰਤਾਰ। ਅੱਜ ਬਹੁਤ ਖੁਸ਼ੀ ਹੋਈ, ਇੱਕ ਪਾਸੇ ਤੇ ਸਿਮਰਨ ਦਾ ਸਮਾਗਮ, ਦੂਜੇ ਪਾਸੇ ਬੜੀਆਂ ਤਕੜੀਆਂ ਤਕੜੀਆਂ ਰੂਹਾਂ ਬੰਦਗੀਆਂ ਵਾਲੀਆਂ, ਸਿਮਰਨ ਵਾਲੀਆਂ, ਨਾਮ ਜਪਣ ਵਾਲੀਆਂ ਰੂਹਾਂ ਇਕੱਠੀਆਂ ਹੋਈਆਂ, ਸੰਤ ਸਮਾਗਮ ਵੀ ਹੋ ਗਿਆ ਅੱਜ।
ਅੱਜ ਸਾਰੇ ਸੰਤ ਇਕੱਠੇ ਹੋਏ, ਜਿਹੜੇ ਨਾਮ ਜਪਦੇ, ਜਿਹੜੇ ਭਜਨ ਕਰਦੇ, ਉਸ ਮਾਲਕ ਦੇ ਨਾਲ ਇੱਕ ਹੋ ਕਰਕੇ ਸਿਮਰਨ ਕਰਦੇ। ਤੇ ਗਰੀਬ ਨਵਾਜ਼ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉਸ ਤਪੋ ਭੂਮੀ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਤੇ ਮਾਤਾ ਜੀ ਦੀ ਤਪੋ ਭੂਮੀ, ਮਨ ਵਿੱਚ ਬਹੁਤ ਖੁਸ਼ੀ ਹੁੰਦੀ ਕਿ ਵੇਖੋ ਅਸੀਂ ਕਿੰਨੇ ਕਰਮਾਂ ਵਾਲੇ, ਇਸ ਧਰਤੀ ਤੇ ਮਾਤਾ ਪਿਤਾ ਦੋਵਾਂ ਦੀ ਤਪੋ ਭੂਮੀ ਹੈਗੀ। khalsa ਜੀ, ਇੱਕ ਇਸ ਇੱਕ ਤੇ ਇਸ ਤਰ੍ਹਾਂ ਹੁੰਦਾ ਨਾ, ਜਿਹੜੇ ਕਈ ਇੱਥੇ ਜ਼ਮੀਂਦਾਰ ਬੈਠੇ ਹੋਏ ਹੋਣ, ਖੇਤੀ 'ਚ ਬੀਜ ਬੀਜਦੇ, ਜੇ ਇੱਕ ਗੁਣਾ ਬੀਜੀਏ ਤੇ ਕਈ ਖੇਤੀ ਉਸ ਦਾ ਜਿਹੜਾ ਪਲਟਾ ਹੈ ਉਹ ਦੋ ਚਾਰ ਗੁਣਾ ਦਿੰਦੀਆਂ। ਕਈ ਇਹੋ ਜਿਹੀਆਂ ਧਰਤੀਆਂ ਹੁੰਦੀ ਜਿਹਦੇ ਵਿੱਚ ਬੀਜ ਬੀਜਿਆ ਜਾਵੇ ਤੇ ਜਿਹੜਾ ਬੀਜ ਹੈ ਉਹ ਵੀ ਸਾਰਾ ਨਾਸ਼ ਹੋ ਜਾਂਦਾ, ਫਨਾ ਫਿੱਲਾ ਹੋ ਜਾਂਦਾ। ਪਰ ਕਈ ਇਹੋ ਜਿਹੀਆਂ ਧਰਤੀਆਂ ਹੁੰਦੀਆਂ ਹਨ ਜਿਹਦੇ 'ਚ ਬੀਜ ਬੀਜਿਆ ਜਾਵੇ ਤੇ ਉੱਥੇ ਅਨੰਤ ਗੁਣਾ ਫਲ ਮਿਲਦਾ। ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਤਪੋ ਭੂਮੀ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਥਾਨ ਹੈ, ਜਿੱਥੇ ਭਜਨ ਕੀਤਾ ਜਾਵੇ ਤੇ ਕਈ ਗੁਣਾ ਉਹਦਾ ਫਲ ਮਿਲਦਾ। ਸੱਚਖੰਡ ਸ੍ਰੀ ਹਜੂਰ ਸਾਹਿਬ ਬੜੇ ਬੜੇ ਅਭਿਆਸੀ ਆ ਕਰਕੇ ਭਜਨ ਕਰਦੇ। ਪੰਥ ਦੀਆਂ ਮਹਾਨ ਸ਼ਖਸੀਅਤਾਂ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਜਿਨ੍ਹਾਂ ਨੇ ਇਸ ਧਰਤੀ ਤੇ ਆ ਕੇ ਸਵਾ ਲੱਖ ਸ੍ਰੀ japjisahib ਦਾ ਪਾਠ ਕੀਤਾ। ਤਿੰਨ ਵੇਰੀ khalsa ਜੀਓ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਤੱਖ ਦਰਸ਼ਨ ਹੋਏ। ਇੱਕ ਵੇਰੀ ਕਿਸੇ ਜਗਿਆਸੂ ਨੂੰ ਪੁੱਛ ਜਗਿਆਸੂ ਨੇ ਪੁੱਛਿਆ ਸੀ, ਚੀਮਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਬਾਬਾ ਅਤਰ ਸਿੰਘ ਜੀ ਬੈਠੇ ਸੀ ਪਲੰਗ ਤੇ, ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਜਿਸ ਵੇਲੇ ਕਲਗੀਧਰ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਦੇ ਆਪ ਜੀ ਨੂੰ ਦਰਸ਼ਨ ਹੋਏ ਹਜੂਰ ਸਾਹਿਬ, ਕਿਹੋ ਜਿਹੇ ਦਰਸ਼ਨ ਸੀ? ਕਈ ਪੁੱਛਦੇ ਜਗਿਆਸੂ। ਤੇ ਬਾਬਾ ਜੀ ਮੰਜੇ ਤੇ ਬੈਠੇ ਸੀ, ਮਹਾਂਪੁਰਸ਼ ਬੜੇ ਕਮਾਈ ਵਾਲੇ, ਬੰਦਗੀ ਵਾਲੇ। ਇੱਕ ਪਰਿਵਾਰ ਆਇਆ ਸੀ ਰਾਤ ਨੂੰ ਸਾਡੇ ਕੋਲ, ਕਹਿਣ ਲੱਗਾ ਬਾਬਾ ਜੀ ਸਾਡੇ ਘਰ ਵਿੱਚ ਨਾ ਬਾਬੇ ਅਤਰ ਸਿੰਘ ਮਸਤੂਆਣੇ ਵਾਲੇ ਦੀ ਫੋਟੋ ਲੱਗੀ ਹੋਈ ਹੈ, ਆਪ ਜੀ ਨੇ ਵੀ ਵੇਖੀ ਹੋਣੀ ਫੋਟੋ ਉਹਨਾਂ ਦੀ, ਬੜਾ ਜਾਹੋ ਜਲਾਲ ਚਿਹਰੇ ਤੇ। ਤੇ ਕਹਿਣ ਲੱਗੇ ਜਿਸ ਵੇਲੇ ਸਾਡਾ ਨਿਆਣਾ ਚੁੱਪ ਨਹੀਂ ਕਰਦਾ ਨਾ, ਰੋਂਦਾ, ਜਿਸ ਵੇਲੇ ਅਸੀਂ ਉਸ ਫੋਟੋ ਦੇ ਸਾਹਮਣੇ ਉਸ ਨਿਆਣੇ ਨੂੰ ਖਿਲਾਰ ਦਿੰਦੇ ਨਾ, ਉਸ ਵੇਲੇ ਚੁੱਪ ਹੋ ਜਾਂਦਾ ਉਹ। ਸਤ ਮਹਾਂਪੁਰਸ਼ਾਂ ਦੀ ਤਸਵੀਰ ਵੇਖ ਕੇ, ਯਾਨੀ ਉਹਨਾਂ ਦਾ ਹੁਣ ਵੀ ਇੰਨਾ ਪ੍ਰਤਾਪ ਹੈ, ਇੰਨੀ ਬੰਦਗੀ ਕੀਤੀ ਉਹਨਾਂ ਨੇ। ਉਸ ਜਗਿਆਸੂ ਨੇ ਪੁੱਛਿਆ, ਮਹਾਰਾਜ ਆਪ ਜੀ ਨੂੰ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਜੀ ਦੇ ਜਿਹੜੇ ਦਰਸ਼ਨ ਹੋਏ ਹਨ, ਉਹ ਮਹਾਰਾਜ ਸਾਨੂੰ ਵੀ ਦੱਸੋ। ਤੇ ਫਿਰ ਮਹਾਂਪੁਰਸ਼ ਖੜੇ ਹੋ ਗਏ ਜੀ ਪਲੰਗ ਤੋਂ, ਫਿਰ ਕਿਸੇ ਰੰਗ ਵਿੱਚ ਆ ਗਏ, ਚਿਹਰੇ ਤੇ ਲਾਲੀਆਂ ਚੜ੍ਹ ਗਈਆਂ ਮਹਾਂਪੁਰਖਾਂ ਦੇ। ਕਹਿਣ ਲੱਗੇ ਗੁਰਮੁਖਾ ਇਹ ਤੇ ਹੁਣ ਗੱਲ ਤੇ ਬੋਲਣ ਵਾਲੀ ਨਹੀਂ ਹੈਗੀ, ਜਿਨ ਹਰ ਪਾਇਆ ਤਿਨ ਹੈ ਛਪਾਇਆ। ਇੱਕ ਵਾਰੀ ਮੈਂ ਆਪਣੇ ਉਸਤਾਦ ਨੂੰ ਇਹ ਪੁੱਛਿਆ ਸੀ, ਮੈਂ ਕਿਹਾ ਮਹਾਰਾਜ ਜੀ ਜਿਨ ਹਰ ਪਾਇਆ ਤਿਨੇ ਛਪਾਇਆ, ਮੈਂ ਕਿਹਾ ਉਹਨੇ ਛਪਾ ਲਿਆ ਤੇ ਉਹ ਹੱਸ ਕੇ ਕਹਿਣ ਲੱਗੇ, ਦੋ ਅਰਥ ਹੁੰਦੇ, ਕਹਿਣ ਲੱਗੇ ਇਹਦੇ। ਮੈਂ ਕਿਹਾ ਮਹਾਰਾਜ ਦੋ ਅਰਥ ਕਿਵੇਂ? ਕਹਿਣ ਲੱਗੇ ਜਿਨ ਹਰ ਪਾਇਆ ਤਿਨਹਿ ਛਪਾਇਆ, ਉਹਨਾਂ ਨੇ ਛਪਾ ਲਿਆ, ਉਹਨਾਂ ਨੇ ਲੁਕਾ ਲਿਆ, ਉਹਨਾਂ ਨੇ ਦੱਸਿਆ ਨਹੀਂ। ਮੈਂ ਕਿਹਾ ਹੁਣ ਦੂਜਾ ਅਰਥ? ਕਹਿਣ ਲੱਗੇ ਜਿਨ ਹਰ ਪਾਇਆ ਤਿਨਹਿ ਛਪਾਇਆ, ਕਹਿਣ ਲੱਗੇ ਜਿਨ੍ਹਾਂ ਨੇ ਵੀ ਪਾਇਆ ਉਹਨਾਂ ਨੇ ਛਪਾ ਦਿੱਤਾ ਪ੍ਰੇਸਾਂ ਦੇ ਵਿੱਚ। ਕਹਿਣ ਲੱਗੇ ਅਸੀਂ ਦਰਸ਼ਨ ਕੀਤੇ। ਮੈਂ ਕਿਹਾ ਸਤ ਬਚਨ ਮਹਾਰਾਜ, ਆਹ ਮਹਾਂਪੁਰਖਾਂ ਦੀ ਮੌਜ ਹੁੰਦੀ। ਉਸ ਵੇਲੇ ਪੂਰੇ ਜਾਹੋ ਜਲਾਲ ਵਿੱਚ ਚਿਹਰੇ ਤੇ ਲਾਲੀਆਂ ਚੜ੍ਹ ਗਈਆਂ ਮਹਾਂਪੁਰਖਾਂ ਦੇ। ਕਹਿਣ ਲੱਗੇ ਗੁਰਮੁਖਾ, ਜਿਸ ਵੇਲੇ ਬਾਜਾਂ ਵਾਲੇ ਦੇ ਦਰਸ਼ਨ ਹੋਏ ਨਾ, ਅੱਖਾਂ ਵਿੱਚ ਅਥਰੂ ਆ ਗਏ। ਦੋਵੇਂ ਹੱਥ ਕਹਿਣ ਲੱਗੇ ਸਾਡੇ ਦਾੜੇ ਤੇ ਸਤਿਗੁਰਾਂ ਨੇ ਫੇਰਨੇ ਕੀਤੇ ਤੇ ਥਾਪੜਾ ਦਿੱਤਾ ਸਾਨੂੰ ਤੇ ਖੁੱਲੇ ਦਰਸ਼ਨ ਦੀਦਾਰੇ ਬਖਸ਼ੇ। ਯਾਨੀ ਬੋਲਣ ਤੋਂ ਭਾਵ ਯਾਨੀ ਇਸ ਧਰਤੀ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਪ੍ਰਤੱਖ ਵਰਤਦੇ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਜਿਨ੍ਹਾਂ ਨੇ ਇਸ ਸਥਾਨ ਤੇ ਕਈ ਸਮਾਂ ਗਾਗਰ ਦੀ ਸੇਵਾ ਕੀਤੀ। ਜਿਸ ਵੇਲੇ ਗਾਗਰ ਤਿੰਨ ਵਜੇ ਰੱਖਦੇ ਸੀ, ਜਥੇਦਾਰ ਨੂੰ ਗਾਗਰ ਫੜਾ ਦਿੰਦੇ ਸੀ ਤੇ ਨਿਸ਼ਾਨ ਸਾਹਿਬ ਕੋਲ ਆ ਕੇ, ਜਿੱਥੇ ਇਮਲੀ ਦਾ ਬਿਰਛ ਹੁਣ ਤੇ ਨਹੀਂ ਹੈਗਾ, ਉਹ ਉੱਥੇ ਖਲੋ ਕੇ ਗਲ 'ਚ ਪੱਲਾ ਪਾ ਕੇ ਦੋਵੇਂ ਹੱਥਾਂ ਜੋੜ ਕੇ ਬੇਨਤੀ ਕਰਦੇ ਸੀ, ਬਾਬਾ ਜੀ ਇਹ ਜਨਮ ਲੇਖੇ ਲਾ ਲਓ, ਇਹ ਜਿਹੜਾ ਜਨਮ ਹੈ ਆਪ ਜੀ ਦੇ ਚਰਨਾਂ ਵਿੱਚ ਬੀਤ ਜਾਵੇ, ਇਹ ਜਨਮ ਤੁਮਾਰੇ ਲੇਖੇ। ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਕਹਿੰਦੇ ਨੇ, ਇਹਨਾਂ ਨੇ ਬਾਬਾ ਮੋਹਨੀ ਜੀ ਨੂੰ ਵਰ ਦਿੱਤਾ ਸੀ ਕਿ ਆਪ ਜੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਅੰਦਰ ਦੀ ਸੇਵਾ ਬਖਸ਼ਣਗੇ। ਉਹ ਮਹਾਂਪੁਰਖ ਜ਼ਿਆਦਾ ਸੱਚਖੰਡ ਉੱਤੇ ਨਹੀਂ ਆਉਂਦੇ ਸੀ, ਉਹ ਥੱਲੇ ਹੀ ਰਹਿੰਦੇ ਸੀ। ਤੇ ਕਿਸੇ ਨੇ ਪੁੱਛਿਆ, ਬਾਬਾ ਜੀ ਤੁਸੀਂ ਇੰਨੇ ਬੰਦਗੀ ਵਾਲੇ ਹੋ, ਇੰਨੇ ਸਿਮਰਨ ਵਾਲੇ ਹੋ, ਰੋਮ ਰੋਮ ਕਰਕੇ ਤੁਸੀਂ waheguru waheguru ਕਰਦੇ ਹੋ, ਤੇ ਤੁਸੀਂ ਸੱਚਖੰਡ ਆ ਕੇ ਕਿਉਂ ਨਹੀਂ ਮੱਥਾ ਟੇਕਦੇ? ਬਹੁਤ ਕਦੇ ਕਹਿਣ ਲੱਗੇ, ਬਹੁਤ ਸਮਾਂ ਰਹਿੰਦੇ ਸੀ, ਵਿੱਚ ਕਿਸੇ ਦਿਨ ਆ ਕਰਕੇ ਦੂਰੋਂ ਡੰਡੌਤ ਕਰਦੇ ਸੀ। ਤੇ ਮਹਾਂਪੁਰਖਾਂ ਕਹਿਣ ਲੱਗੇ, ਗੁਰਮੁਖਾ ਅਸੀਂ ਭੁੱਲਣਹਾਰ ਹੈਗੇ, ਖਿਨ ਖਿਨ ਭੁੱਲ ਜਾਂਦੇ। ਉਹ ਜਿਹੜਾ ਸਥਾਨ ਹੈਗਾ ਬਹੁਤ ਪਵਿੱਤਰ ਸਥਾਨ ਹੈਗਾ, ਪਤਾ ਨਹੀਂ ਕਿਸ ਵੇਲੇ ਮਨ 'ਚ ਕੋਈ ਫੁਰਨਾ ਆ ਜਾਵੇ ਗਲਤ, ਉਸ ਸਥਾਨ ਦੀ ਕਿਤੇ ਬੇਅਦਬੀ ਨਾ ਹੋ ਜਾਵੇ। ਯਾਨੀ ਇੰਨਾ ਅਦਬ ਰੱਖਦੇ ਸੀ ਉਸ ਸਥਾਨ ਦਾ। ਗਿਆਨੀ ਗੁਰਬਚਨ ਸਿੰਘ ਜੀ khalsa ਭਿੰਡਰਾਂ ਵਾਲੇ, ਜਿਹੜੇ ਇਸ ਸਥਾਨ ਤੇ ਹਰ ਸਾਲ ਆਉਂਦੇ ਸੀ ਤੇ ਬਹੁਤ ਲੰਮਾ ਸਮਾਂ ਰਹਿੰਦੇ ਸੀ। khalsa ਜੀ ਉਹ ਚੌਵੀ ਘੰਟੇ ਵਿੱਚੋਂ ਅਠਾਰਾਂ ਘੰਟੇ ਇਸ ਸਥਾਨ ਤੇ ਭਜਨ ਕਰਦੇ ਸੀ, ਸਿਮਰਨ ਕਰਦੇ ਸੀ, ਤੇ ਜਿੰਨਾ ਚਿਰ ਰਹਿੰਦੇ ਸੀ ਮੰਜੇ ਤੇ ਨਹੀਂ ਸੌਂਦੇ ਸੀ, ਥੱਲੇ ਸੌਂਦੇ ਸੀ ਭੁੰਜੇ ਦਰੀ ਵਿਛਾ ਕੇ। ਜਿਹੜੇ ਨਾਲ ਦੇ ਅਭਿਆਸੀ ਵਿਦਿਆਰਥੀ ਪੁੱਛਦੇ, ਬਾਬਾ ਜੀ ਮੰਜੇ ਤੇ? ਕਹਿਣ ਲੱਗੇ, ਨਹੀਂ ਪਿਆਰਿਓ, ਇਹ ਸਾਡੇ ਪਿਆਰੇ ਪ੍ਰੀਤਮ ਦਾ ਸਥਾਨ ਹੈ, ਕਿ ਇੱਥੇ ਸਾਡੇ ਸਥਾ- ਮਾਲਕ ਦੀ ਬੇਅਦਬੀ ਨਾ ਹੋ ਜਾਵੇ। ਯਾਨੀ ਇੰਨਾ ਅਦਬ ਰੱਖਦੇ ਸੀ ਇਸ ਸਥਾਨ ਦਾ। ਜਿਹੜਾ ਇਹ ਸਥਾਨ ਹੈ ਮਾਤਾ ਜੀ ਦਾ ਤਪ ਸਥਾਨ, ਇੱਥੇ ਸੰਤ ਬਾਬਾ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ, ਜਿਹੜੇ ਸੇਵਾ ਤੋਂ ਪਹਿਲਾਂ ਜਿਸ ਵੇਲੇ ਉਹਨਾਂ ਨੂੰ ਗੱਦੀ ਮਿਲੀ ਸੀ ਨਾ, ਉਹ ਤੋਂ ਪਹਿਲੇ ਇਸ ਸਥਾਨ ਤੇ ਰਹਿ ਕਰਕੇ ਉਹਨਾਂ ਨੇ ਬਹੁਤ ਲੰਮਾ ਚਿਰ ਬੰਦਗੀ ਕੀਤੀ। ਹੁਣ ਵੀ ਜਿਹੜੇ ਟਕਸਾਲ ਦੇ ਗੁਰਸਿੱਖ ਹੈ, ਗੁਰਮੁਖ ਹੈਗੇ, ਉਹ ਇਸ ਸਥਾਨ ਤੇ ਆ ਕਰਕੇ ਭਗਤੀ ਕਰਦੇ, ਕਈ ਮਾਤਾ ਸਾਹਿਬ ਦੇ ਕਰਦੇ, ਕਈ ਹਜੂਰ ਸਾਹਿਬ ਦੇ ਕਰਦੇ, ਕਿਉਂਕਿ ਇਹ ਧਰਤੀ ਇਹੋ ਜਿਹੀ ਹੈ, ਇਹ ਸਾਡੇ ਸਤਿਗੁਰਾਂ ਦੀ ਤਪੋ ਭੂਮੀ ਹੈਗੀ, ਸਾਡੇ ਮਾਤਾ ਜੀ ਦੀ ਤਪੋ ਭੂਮੀ ਹੈਗੀ। ਇੱਥੇ ਆ ਕਰਕੇ ਜਿੰਨਾ ਵੀ ਭਜਨ ਕੀਤਾ ਜਾਵੇ khalsa ਜੀਓ, ਉਹ ਅਨੰਤ ਗੁਣਾ ਫਲੀਭੂਤ ਹੁੰਦਾ। ਜਾਪ ਵੀ ਹੁੰਦਾ, ਪਾਪ ਵੀ ਹੁੰਦੇ। ਜੇ ਪਾਪ ਵੀ ਕੀਤੇ ਨਾ ਇਹੋ ਜਿਹੇ ਸਥਾਨਾਂ ਤੇ ਆ ਕੇ, ਉਹ ਵੀ ਵੱਧ ਤੋਂ ਵੱਧ ਹੀ ਫਲੀਭੂਤ ਹੁੰਦੇ। ਇਸ ਕਰਕੇ ਜਿੰਨਾ ਹੋ ਸਕੇ khalsa ਜੀਓ ਭਜਨ ਕਰਨਾ, ਸਿਮਰਨ ਕਰਨਾ, ਨਾਮ ਜਪਣਾ।